ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਦੇ ਚੈਨਲ ਤੇ ਸਵਾਗਤ ਕਰਦੇ ਹਾਂ। ਅੱਜ ਆਪਾਂ ਗੱਲ ਕਰਾਂਗੇ 17 ਤੋਂ ਲੈ ਕੇ 26 ਅਗਸਤ ਦੇ ਮੌਸਮ ਦੀ। ਪੰਜਾਬ, ਪੰਜਾਬ ਦੇ ਨਾਲ ਲੱਗਦੇ ਹਰਿਆਣਾ ਤੇ ਰਾਜਸਥਾਨ ਦੇ ਖੇਤਰਾਂ ਵਿੱਚ ਕੀ ਹਲਚਲਾਂ ਵੇਖਣ ਨੂੰ ਮਿਲ ਸਕਦੀ, ਕਿਹੜੇ ਕਿਹੜੇ ਇਲਾਕਿਆਂ ਵਿੱਚ ਮੀਂਹ ਦੇ ਆਸਾਰ ਜਿਹੜੇ ਬਣਦੇ ਦਿਖਾਈ ਦੇ ਰਹੇ ਨੇ। ਤੇ ਅੱਜ 17 ਅਗਸਤ, ਕੱਲ੍ਹ 18 ਅਗਸਤ ਨੂੰ ਪੰਜਾਬ, ਹਰਿਆਣਾ ਤੇ ਰਾਜਸਥਾਨ ਵਿੱਚ ਕਿਤੇ ਕਿਤੇ ਮੀਂਹ ਪੈਣ ਦੇ ਆਸਾਰ ਨੇ। ਤਾਂ ਆਉਣ ਵਾਲੇ ਅਗਲੇ ਦਿਨਾਂ ਵਿੱਚ ਪੰਜਾਬ, ਹਰਿਆਣਾ ਤੇ ਰਾਜਸਥਾਨ ਦਾ ਮੌਸਮ ਜਿਹੜਾ ਕਿਸ ਤਰ੍ਹਾਂ ਰਹੇਗਾ, ਸਾਰੀ ਅਪਡੇਟ ਜਾਣਕਾਰੀ ਇਸ ਵੀਡੀਓ ਪਹੁੰਚਾਉਣ ਦੀ ਕੋਸ਼ਿਸ਼ ਕਰਾਂਗੇ। ਤਾਂ ਉਸ ਤੋਂ ਪਹਿਲਾਂ ਛੋਟੀ ਜਿਹੀ ਬੇਨਤੀ ਕਰਨਾ ਚਾਹੁੰਦੇ, ਗੁਜ਼ਾਰਿਸ਼ ਕਰਨਾ ਚਾਹੁੰਦੇ, ਤੁਸੀਂ ਕਿਸ ਇਲਾਕੇ ਜ਼ਿਲ੍ਹੇ ਤੇ ਇਸ ਵੀਡੀਓ ਨੂੰ ਵੇਖ ਰਹੇ ਹੋ, ਤੁਹਾਡੇ ਕਿਸ ਤਰ੍ਹਾਂ ਦਾ ਮੌਸਮ ਹੈ, ਕਮੈਂਟ ਕਰਕੇ ਜਰੂਰ ਦੱਸਿਆ ਕਰੋ। ਇੱਕ ਹੋਰ ਛੋਟੀ ਜਿਹੀ ਬੇਨਤੀ ਕਰ ਦੇਣਾ ਚਾਹੁੰਦੇ ਹਾਂ, ਜਿਹੜੇ ਵੀਰ ਚੈਨਲ ਤੇ ਨਵੇਂ, ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰ ਲਓ। ਤਾਂ ਸ਼ੁਰੂ ਕਰਦੇ ਹਾਂ ਇਸ ਦੀ ਇਹ ਵੀਡੀਓ। ਤਾਂ ਸਭ ਤੋਂ ਪਹਿਲਾਂ ਸਵੇਰ ਦੀਆਂ ਸੈਟਲਾਈਟ ਤਸਵੀਰਾਂ ਵਿੱਚ, ਤਸਵੀਰਾਂ ਵਿੱਚ ਸਾਫ਼-ਸਾਫ਼ ਦਿਖਾਈ ਦੇ ਰਿਹਾ ਪੰਜਾਬ ਦੇ ਅੱਧੇ ਪੰਜਾਬ ਤੋਂ ਅੱਧੇ ਜ਼ਿਆਦਾਤਰ ਪੰਜਾਬ ਦੇ ਇਲਾਕਿਆਂ ਵਿੱਚ ਹਲਕੀ ਫੁਲਕੀ, ਕੁਝ ਇਲਾਕੇ ਸੰਘਣੀ ਬੱਦਲਵਾਈ ਦਾ ਦੌਰ ਜਾਰੀ, ਕੁਝ ਇਲਾਕੇ ਮੌਸਮ ਜਿਹੜਾ ਠੀਕ ਠਾਕ ਬਣਿਆ, ਖਾਸ ਕਰ ਪੂਰਬੀ ਇਲਾਕੇ ਪਟਿਆਲਾ ਹੋ ਗਿਆ, ਸੰਗਰੂਰ ਹੋ ਗਿਆ, ਜਾਂ ਇਸ ਦੇ ਨਾਲ ਚੰਡੀਗੜ੍ਹ, ਮੋਹਾਲੀ ਦੇ ਇਲਾਕੇ, ਇੱਥੇ ਵੀ ਕੁਝ ਇਲਾਕਿਆਂ ਵਿੱਚ ਹਲਕੀ ਫੁਲਕੀ ਜਿਹੜੀ ਬੱਦਲਵਾਈ ਦਾ ਦੌਰ ਜਾਰੀ ਤੇ ਆਉਣ ਵਾਲੇ ਅਗਲੇ ਘੰਟਿਆਂ ਵਿੱਚ ਇੱਥੇ ਵੀ ਜਿਹੜੀ ਬੱਦਲਵਾਈ ਵੇਖਣ ਨੂੰ ਮਿਲ ਸਕਦੀ ਹੈ। ਦੋਸਤੋ, ਸ਼੍ਰੀ ਗੰਗਾਨਗਰ ਹੋ ਗਿਆ, ਹਨੂੰਮਾਨਗੜ੍ਹ ਹੋ ਗਿਆ, ਸੂਰਤਗੜ੍ਹ ਹੋ ਗਿਆ, ਸਿਰਸਾ ਦੇ ਕੁਝ ਇਲਾਕੇ ਹੋ ਗਏ ਜਾਂ ਦੱਖਣੀ ਖੇਤਰ ਮਾਨਸਾ ਹੋ ਗਿਆ, ਇਸ ਦੇ ਆਸ ਖੇਤਰਾਂ ਵਿੱਚ ਹਲਕੀ ਫੁਲਕੀ, ਕੁਝ ਇਲਾਕਿਆਂ ਸੰਘਣੀ ਬੱਦਲਵਾਈ ਦਾ ਦੌਰ ਜਾਰੀ ਹੈ। ਤੇ ਅੱਜ ਪੰਜਾਬ ਦੇ ਤੇ ਹਰਿਆਣਾ ਤੇ ਰਾਜਸਥਾਨ ਦੇ ਪੰਜਾਬ ਦੇ ਨਾਲ ਲੱਗਦੇ ਖੇਤਰਾਂ ਵਿੱਚ 17, 18 ਤੇ 19 ਅਗਸਤ ਦੇ 3 ਦਿਨਾਂ ਦੇ ਵਿੱਚ ਜਿਹੜੀ ਹਲਚਲਾਂ ਹੋਣ ਦੀ ਸੰਭਾਵਨਾ। ਤੇ ਕਹਿਣ ਦਾ ਭਾਵ ਹੈ ਕਿ 17 ਤੋਂ ਲੈ ਕੇ 26 ਅਗਸਤ ਦੇ ਵਿਚਕਾਰ ਜੇ ਟੁੱਟਵੇਂ ਕਾਰਵਾਈਆਂ ਹੋਣਗੀਆਂ, ਰੋਜ਼ ਮੀਂਹ ਪਵੇਗਾ, ਠੀਕ ਹੈ। ਅੱਜ ਕਿਤੇ ਮੀਂਹ ਪੈ ਗਿਆ, ਕੱਲ੍ਹ ਵੀ ਕਿਤੇ ਮੀਂਹ ਪੈ ਗਿਆ, ਪਰਸੋਂ ਕਿਤੇ ਮੀਂਹ ਪੈ ਗਿਆ, ਪੂਰਾ ਪੰਜਾਬ, ਹਰਿਆਣਾ, ਰਾਜਸਥਾਨ ਇੱਕਸਾਰ ਜਿਹੜਾ, ਠੀਕ ਹੈ, ਜਿਹੜਾ ਆਪਾਂ ਗੱਲ ਕਰੀਏ ਪੂਰੇ ਪੰਜਾਬ ਜਾਂ ਹਰਿਆਣਾ, ਰਾਜਸਥਾਨ ਵਿੱਚ ਮੀਂਹ ਪੈਣ ਦੇ ਇਕਸਾਰ ਜਿਹੜੇ ਆਸਾਰ ਨਹੀਂ ਜਾਪ ਰਹੇ। ਅੱਜ ਕਿਤੇ ਮੀਂਹ ਪੈ ਗਿਆ, ਕੱਲ੍ਹ ਕਿਤੇ ਮੀਂਹ ਪੈ ਗਿਆ, ਪਰਸੋਂ ਕਿਤੇ ਮੀਂਹ ਪੈ ਗਿਆ, ਹੋ ਸਕਦਾ ਇੱਕ ਜਾਂ ਦੋ ਵਾਰ, ਠੀਕ ਹੈ, ਇੱਕ ਅੱਧੀ ਵਾਰ ਪੰਜਾਬ, ਹਰਿਆਣਾ ਤੇ ਰਾਜਸਥਾਨ ਦੇ ਕਾਫੀ ਖੇਤਰਾਂ ਵਿੱਚ ਮੀਂਹ ਪੈਣ ਦੇ ਆਸਾਰ ਰਹਿਣਗੇ 17 ਅਗਸਤ ਤੋਂ ਲੈ ਕੇ 26 ਅਗਸਤ ਦੇ ਵਿਚਕਾਰ। ਤਾਂ ਉਸ ਤੋਂ ਪਹਿਲਾਂ 17, 18, 19, 20, 21, 22, 23, 24, 25, 26 ਅਗਸਤ ਤੱਕ ਟੁੱਟਵੇਂ ਜਿਹੜੀ ਕਾਰਵਾਈਆਂ ਹੋਣ ਦੇ ਆਸਾਰ ਨੇ। ਅੱਜ ਕਿਤੇ ਮੀਂਹ ਪੈ ਗਿਆ, ਕੱਲ੍ਹ ਕਿਤੇ ਮੀਂਹ ਪੈ ਗਿਆ, ਪਰਸੋਂ ਕਿਤੇ ਮੀਂਹ ਪੈ ਗਿਆ, ਤਾਂ ਪੰਜਾਬ ਦੇ ਹਰੇਕ ਜ਼ਿਲ੍ਹੇ ਤੱਕ, ਹਰਿਆਣਾ ਦੇ ਵੀ, ਰਾਜਸਥਾਨ ਦੇ ਵੀ ਕਾਫੀ ਖੇਤਰਾਂ ਮੀਂਹ ਪੈਣ ਦੇ ਆਸਾਰ ਨੇ ਜਿਹੜੇ 7-8 ਦਿਨਾਂ ਦੇ ਵਿੱਚ। ਤਾਂ ਕਾਫੀ ਜਿਹੜੀਆਂ ਹਲਚਲਾਂ ਹੋਣ ਦੀ ਸੰਭਾਵਨਾ ਤੇ ਜਿਹੜਾ ਕੁਝ ਇਲਾਕਿਆਂ ਵਿੱਚ ਹਲਕਾ ਦਰਮਿਆਨਾ, ਕਿਤੇ ਕਿਤੇ ਭਾਰੀ ਤੇ ਕਿਤੇ ਕਿਤੇ ਭਾਰੀ ਤੋਂ ਵੀ ਜ਼ਿਆਦਾ ਮੀਂਹ ਪੈਣ ਦੇ ਆਸਾਰ ਰਹਿਣਗੇ ਜਿਹੜੇ ਆਉਣ ਵਾਲੇ 8, 9, 10 ਦਿਨਾਂ ਦੇ ਵਿੱਚ। ਤਾਂ ਤੁਹਾਨੂੰ ਮੋਟਾ ਮੋਟਾ ਦੱਸਣ ਦੀ ਕੋਸ਼ਿਸ਼ ਕਰੀਏ ਤਾਂ ਪਠਾਨਕੋਟ ਹੋ ਗਿਆ, ਗੁਰਦਾਸਪੁਰ ਹੋ ਗਿਆ, ਹੁਸ਼ਿਆਰਪੁਰ ਹੋ ਗਿਆ, ਅੰਮ੍ਰਿਤਸਰ ਹੋ ਗਿਆ, ਤਰਨਤਾਰਨ ਹੋ ਗਿਆ, ਜਲੰਧਰ, ਕਪੂਰਥਲਾ ਹੋ ਗਿਆ, ਕੁਛ ਆਪਾਂ ਗੱਲ ਕਰੀਏ ਜਿਵੇਂ ਹੁਸ਼ਿਆਰਪੁਰ ਦੇ ਇਲਾਕੇ ਹੋ ਗਏ, ਇਸ ਦੇ ਨਾਲ ਲੱਗਦੇ ਲੁਧਿਆਣਾ ਹੋ ਗਿਆ, ਨਵਾਂ ਸ਼ਹਿਰ, ਰੂਪਨਗਰ, ਇਹ ਇਲਾਕੇ ਮੇਨ ਹੋਣਗੇ। ਤਾਂ ਉਸ ਤੋਂ ਬਾਅਦ ਜਿਹੜੇ ਪੱਛਮੀ ਸਰਹੱਦੀ ਇਲਾਕੇ ਪਾਕਿਸਤਾਨ ਦੇ ਨਾਲ ਲੱਗਦੇ, ਖਾਸ ਕਰ ਫਿਰੋਜ਼ਪੁਰ ਹੋ ਗਿਆ, ਨਾਲ ਲੱਗਦਾ ਮੋਗਾ ਦੇ ਖੇਤਰ ਹੋ ਗਏ, ਕੁਛ ਆਪਾਂ ਗੱਲ ਕਰੀਏ ਫਰੀਦਕੋਟ, ਮੁਕਤਸਰ ਹੋ ਗਿਆ, ਫਾਜ਼ਿਲਕਾ ਦੇ ਕੁਛ ਖੇਤਰ ਹੋ ਗਏ, ਉਸ ਤੋਂ ਬਾਅਦ ਦੱਖਣੀ ਖੇਤਰ ਹੋ ਗਿਆ, ਬਠਿੰਡਾ ਹੋ ਗਿਆ, ਮਾਨਸਾ ਹੋ ਗਿਆ ਤੇ ਪੂਰਬੀ ਖੇਤਰ ਹੋ ਗਏ ਜਿਹੜੇ ਚੰਡੀਗੜ੍ਹ, ਮੋਹਾਲੀ, ਫਤਿਹਗੜ੍ਹ ਸਾਹਿਬ ਦੇ ਪਟਿਆਲਾ ਦੇ ਨਾਲ ਲੱਗਦੇ ਖੇਤਰ, ਇਹ ਸਭ ਤੋਂ ਜ਼ਿਆਦਾ ਪ੍ਰਭਾਵਿਤ ਹੋਣ ਦੀ ਸੰਭਾਵਨਾ ਹੈ। ਤੇ ਬਾਕੀ ਜਿਹੜੇ ਇਲਾਕੇ ਰਹਿ ਗਏ ਨੇ, ਬਰਨਾਲਾ ਹੋ ਗਿਆ, ਮਲੇਰਕੋਟਲਾ ਹੋ ਗਿਆ, ਇੱਥੇ ਵੀ ਸੰਭਾਵਨਾ ਕਾਫੀ ਜਿਹੜੀ ਬਣਦੀ ਦਿਖਾਈ ਦੇ ਰਹੀ ਹੈ, ਸੰਗਰੂਰ ਹੋ ਗਿਆ ਤੇ ਇਸ ਦੇ ਨਾਲ ਲੱਗਦੇ ਕੁਝ ਖੇਤਰਾਂ ਵਿੱਚ ਸੰਭਾਵਨਾ ਜਿਹੜੀ ਕਾਫੀ ਬਣਦੀ ਦਿਖਾਈ ਦੇ ਰਹੀ। ਯਾਨੀ ਕਿ ਜਿਹੜੇ ਆਉਣ ਵਾਲੇ 7-8 ਦਿਨਾਂ ਵਿੱਚ ਪੰਜਾਬ ਦੇ ਹਰੇਕ ਜ਼ਿਲ੍ਹੇ ਤੱਕ ਵੀ ਪਹੁੰਚੇਗਾ, ਕਿਤੇ ਹਲਕਾ, ਕਿਤੇ ਦਰਮਿਆਨਾ, ਕਿਤੇ ਕਿਤੇ ਭਾਰੀ ਮੀਂਹ ਦੀ ਝੱਟ ਜਿਹੜੀ ਵੇਖਣ ਨੂੰ ਮਿਲ ਸਕਦੀ। ਕੁਝ ਇਲਾਕੇ ਇਹੋ ਜਿਹੇ ਵੀ ਹੋ ਸਕਦੇ ਜਿੱਥੇ ਕੇਵਲ ਬੱਦਲਵਾਈ ਪਹੁੰਚ ਸਕਦੀ, ਹਲਕੀ ਸੰਘਣੀ, ਤਾਂ ਉੱਥੇ ਜਿਹੜੇ ਮੀਂਹ ਦੇ ਆਸਾਰ ਬਹੁਤ ਹੀ ਜਿਵੇਂ ਘੱਟ ਰਹਿ ਸਕਦੇ, ਕੁਝ ਥੋੜ੍ਹੇ ਬਹੁਤ ਖੇਤਰਾਂ ਵਿੱਚ ਆਸਾਰ ਰਹਿਣਗੇ। ਤਾਂ ਫਿਲਹਾਲ ਪੰਜਾਬ ਦੇ ਕਈ ਖੇਤਰਾਂ ਮੀਂਹ ਪਹੁੰਚਣ ਦੇ ਆਸਾਰ ਰਹਿਣਗੇ ਆਉਣ ਵਾਲੇ ਅਗਲੇ 7-8 ਦਿਨਾਂ ਦੇ ਵਿੱਚ, ਤੇ ਕਾਫੀ ਏਰੀਆ ਵਿੱਚ ਮੀਂਹ ਪਹੁੰਚਣ ਦੇ ਆਸਾਰ ਨੇ। ਤਾਂ ਸਿਰਸਾ ਹੋ ਗਿਆ, ਹਿਸਾਰ, ਫਤਿਹਾਬਾਦ ਵਿੱਚ ਵੀ ਆਸਾਰ ਕਾਫੀ ਜਿਹੜੇ ਬਣਦੇ ਦਿਖਾਈ ਦੇ ਰਹੇ ਨੇ। ਉਸ ਤੋਂ ਚੰਡੀਗੜ੍ਹ ਦੇ ਨਾਲ ਲੱਗਦੇ ਪੰਚਕੂਲਾ, ਅੰਬਾਲਾ, ਕੈਥਲ ਹੋ ਗਿਆ, ਕਰਨਾਲ ਹੋ ਗਿਆ, ਸੋਨੀਪਤ, ਪਾਣੀਪਤ ਵਿੱਚ ਸੰਭਾਵਨਾ ਕਾਫੀ ਜਿਹੜੀ ਬਣਦੀ ਦਿਖਾਈ ਦੇ ਰਹੀ ਹੈ। ਤੇ ਸ਼੍ਰੀ ਗੰਗਾਨਗਰ, ਹਨੂਮਾਨਗੜ੍ਹ, ਅਨੂਪਗੜ੍ਹ ਹੋ ਗਿਆ, ਸੂਰਤਗੜ੍ਹ ਹੋ ਗਿਆ, ਖਾਜੂਵਾਲ ਹੋ ਗਿਆ, ਸੰਗਰੀਆ ਹੋ ਗਿਆ, ਚੂਰੂ ਦੇ ਇਲਾਕੇ, ਇਹਨਾਂ ਵਿੱਚ ਸੰਭਾਵਨਾ ਜਿਹੜੀ ਕਾਫੀ ਬਣਦੀ ਦਿਖਾਈ ਦੇ ਰਹੀ ਹੈ। ਇੱਥੇ ਵੀ ਕਿਤੇ ਕਿਤੇ ਹਲਕਾ, ਕਿਤੇ ਕਿਤੇ ਦਰਮਿਆਨਾ, ਕਿਤੇ ਕਿਤੇ ਭਾਰੀ ਮੀਂਹ ਦੀ ਜਿਹੜੀ ਝੱਟ ਵੇਖਣ ਨੂੰ ਮਿਲ ਸਕਦੀ ਹੈ ਆਉਣ ਵਾਲੇ ਅਗਲੇ 7-8 ਦਿਨਾਂ ਦੇ ਵਿੱਚ। ਤੇ ਅੱਜ 17 ਅਗਸਤ ਨੂੰ ਟੁੱਟਵੇਂ ਰੂਪ ਵਿੱਚ ਕਾਰਵਾਈਆਂ ਹੋਣਗੀਆਂ। ਪੰਜਾਬ ਦੇ ਕੁਝ ਇਲਾਕੇ, ਹਰਿਆਣਾ, ਰਾਜਸਥਾਨ ਦੇ, ਪੰਜਾਬ ਦੇ ਨਾਲ ਕੁਝ ਖੇਤਰਾਂ ਵਿੱਚ ਸੰਭਾਵਨਾ ਬਣੇਗੀ। ਜ਼ਿਆਦਾਤਰ ਇਲਾਕੇ ਹੋਣਗੇ ਪੰਜਾਬ ਦੇ ਇਸ ਵਿੱਚ ਕਵਰ ਹੋਣ ਦੀ ਸੰਭਾਵਨਾ, ਕੁਝ ਹਰਿਆਣਾ ਦੇ ਥੋੜ੍ਹੇ ਬਹੁਤ ਖੇਤਰ, ਕੁਝ ਰਾਜਸਥਾਨ ਦੇ, ਪੰਜਾਬ ਦੇ ਨਾਲ ਖੇਤਰਾਂ ਵਿੱਚ ਸੰਭਾਵਨਾ ਜਿਹੜੀ ਬਣਦੀ ਦਿਖਾਈ ਦੇ ਰਹੀ ਹੈ। ਕਿਤੇ ਕਿਤੇ ਹਲਕਾ, ਕਿਤੇ ਕਿਤੇ ਦਰਮਿਆਨੇ ਤੇ ਕੁਝ ਇਲਾਕੇ ਹਲਕੀ ਸੰਘਣੀ ਜਿਹੜੀ ਬੱਦਲਵਾਈ ਵੇਖਣ ਨੂੰ ਮਿਲ ਸਕਦੀ। ਇਸ ਦਾ ਕੋਈ ਜ਼ਿਆਦਾ ਪ੍ਰਭਾਵ ਵੇਖਣ ਨੂੰ ਨਹੀਂ ਮਿਲੇਗਾ। ਕਿਤੇ ਕਿਣਮਿਣ ਵੇਖਣ ਨੂੰ ਮਿਲ ਸਕਦੀ ਹੈ ਤੇ ਕਿਤੇ ਵਧੀਆ ਜਿਹੜੇ ਮੀਂਹ ਪਹੁੰਚਣ ਦੇ ਆਸਾਰ ਨੇ। ਤੇ ਕੱਲ੍ਹ ਤੇ ਪਰਸੋਂ, ਠੀਕ ਹੈ, ਜਿਵੇਂ ਆਪਾਂ ਗੱਲ ਕਰੀਏ 15-16 ਅਗਸਤ ਨੂੰ ਵੀ ਪੰਜਾਬ ਦੇ ਤੇ ਹਰਿਆਣਾ ਦੇ, ਰਾਜਸਥਾਨ ਦੇ ਕਈ ਖੇਤਰਾਂ ਵਿੱਚ ਮੀਂਹ ਜਿਹੜਾ ਪਹੁੰਚਿਆ, ਕਿਤੇ ਹਲਕਾ, ਕਿਤੇ ਦਰਮਿਆਨਾ, ਕਿਤੇ ਭਾਰੀ ਮੀਂਹ ਦੀ ਝੱਟ ਵੇਖਣ ਨੂੰ ਮਿਲੀ। ਕੁਝ ਕੁ ਇਲਾਕੇ ਕਾਫੀ ਜਿਹੜੇ ਆਪਾਂ ਗੱਲ ਕਰੀਏ ਜਿਹੜੇ ਖੁਸ਼ਕ ਬਣੇ ਰਹੇ ਨੇ। ਤਾਂ ਆਉਣ ਵਾਲੇ ਅਗਲੇ ਦਿਨਾਂ ਵਿੱਚ ਪੰਜਾਬ, ਹਰਿਆਣਾ ਤੇ ਰਾਜਸਥਾਨ ਦੇ ਕਾਫੀ ਖੇਤਰਾਂ ਵਿੱਚ ਹਲਚਲਾਂ ਹੋਣ ਦੀ ਸੰਭਾਵਨਾ। ਤੇ ਫਿਲਹਾਲ ਇਹ ਜਾਣਕਾਰੀ ਅਪਡੇਟਸ ਤੁਹਾਡੇ ਤੱਕ ਜਾਣਕਾਰੀ ਪਹੁੰਚਾਉਣਾ ਚਾਹੁੰਦੇ ਸੀ। ਕੋਈ ਵੀ ਨਵੀਂ ਜਾਣਕਾਰੀ ਮਿਲੇਗੀ, ਤੁਹਾਡੇ ਤੱਕ ਜ਼ਰੂਰ ਪਹੁੰਚਾਉਣ ਦੀ ਕੋਸ਼ਿਸ਼ ਕਰਾਂਗੇ। ਤਾਂ ਵੀਡੀਓ ਨੂੰ ਅੰਤ ਤੱਕ ਵੀਡੀਓ, ਤੁਹਾਡਾ ਬਹੁਤ ਬਹੁਤ ਧੰਨਵਾਦ।